ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਪੈਂਦਾ, ਤਹਿਸੀਲ ਇਹਨੂੰ ਜੀਰਾ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਵੀਰ ਗੋਰੇ ਗਿੱਲ ਦੀਆਂ ਤੁਹਾਨੂੰ 6 ਵਹਿੜਾਂ ਵਿਖਾਉਣੀਆਂ। ਲਗਭਗ ਤੁਸੀਂ ਜਗ੍ਹਾ ਤੋਂ, ਮੈਟਾਂ ਤੋਂ ਅੰਦਾਜ਼ਾ ਲਾ ਹੀ ਲਿਆ ਹੋਣਾ, ਵੀਰ ਗੋਰੇ ਦੇ ਘਰੇ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ 6 ਪਸ਼ੂ ਆ, ਮੁੱਲ ਜਾਇਜ਼ ਹੀ ਹੋਣਗੇ, ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰ ਲੈਣਾ। ਮੇਰੇ ਹਿਸਾਬ ਨਾਲ ਦੋ ਕੁ ਨਗ ਸੂਏ ਸਵਾਏ ਲੱਗਦੇ ਆ, ਦੂਜੇ ਸੂਣ ਵਾਲੇ ਆ, ਕੋਈ ਸੂਣ ਨੂੰ ਤਿਆਰ ਆ, ਕੋਈ 2 ਦਿਨ ਲੈਂਦਾ ਹੋਊ, ਕੋਈ 4 ਦਿਨ ਲੈਂਦਾ ਹੋਊ। ਇੱਕ ਹੋਰ ਗੱਲ ਆ, ਥੋੜੇ ਦੁੱਧ ਵਾਲੀ ਵਹਿੜ ਵੀ ਹੈਗੀ ਆ, ਜ਼ਿਆਦੇ ਦੁੱਧ ਵਾਲੀ ਵੀ ਹੈਗੀ ਆ, ਉਹ ਹਿਸਾਬ ਨਾਲ ਹੀ ਮੁੱਲ ਆਉਣੇ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ, ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਫੋਨ ਨੰਬਰ ਦੱਸ ਦੀ ਵੀਰੇ।
97812 30900 ਜੀ।
ਇੱਕ ਵਾਰੀ ਫਿਰ ਦੱਸ।
97812 30900 ਜੀ।
6 ਪਸ਼ੂ ਵੀਰੇ
ਇਸ ਟਾਈਮ ਤੇ ਆਪਣੇ ਕੋਲ 6 ਵੈੜਾਂ ਵੀਰੇ, ਇੱਕ ਸੂਈ ਹੋਈ ਆ, 5 ਗੱਭਣਾਂ ਜੀ।
ਇਹ ਤੋਂ ਵੱਡੀ ਤੋਂ ਹੀ ਸ਼ੁਰੂ ਕਰ।
ਵੱਡੀ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਫਾਰਮ ਚੋਂ ਵੈੜ ਲਈ ਆਪਣੀ। ਜਿਹੜਾ ਮਾਲਕਾਂ ਨੇ ਪਹਿਲੇ ਸੂਏ ਦਾ ਦੁੱਧ ਦੱਸਿਆ ਵੀਰੇ 20 ਤੋਂ 21 ਕਿਲੋ ਆਪਾਂ ਨੂੰ ਪਲੂਨ ਦਾ ਜੀ, ਕਿਉਂਕਿ ਵੈੜ ਵੀ HF ਵੈੜਾਂ ਜਿੱਡੀ ਆ, ਮੰਨ ਲਓ ਕੋਈ ਛੋਟੀ ਨਹੀਂ ਗੀ।
ਪਲੂਨ ਦਾ।
ਬਾਕੀ ਕੋਈ ਵੀ ਵੈੜ ਆ ਭਰਾ ਅਗਲਾ ਆਪਦੀ ਸਮਝ ਨਾਲ ਲੈ ਲੈ ਵੀ ਮੈਂ ਕਿੰਨਾ ਚੋ ਸਕਦਾ ਹਨਾ, ਵੀ ਆਪਾਂ ਨੂੰ ਜਿਹੜਾ ਮਾਲਕਾਂ ਨੇ ਦੱਸਿਆ ਆਪਾਂ ਉਹੀ ਦੁੱਧ ਦੱਸਣਾ ਵਾ।
ਕਿੰਨੇ ਕੁ ਦਿਨ ਲੈ ਜੂ?
ਦਿਨ ਵੀਰੇ ਇਹਨੇ 10-12 ਦਿਨ ਲੈਣੇ ਆ ਜੇ, ਬਹੁਤ ਜ਼ਿਆਦਾ ਹੀ ਬਣਦੀ ਹੈ ਵੈੜ, ਆਪਣੇ ਪਿਛਲੇ ਸੂਏ ਵੀ ਦੇਖੀ ਹੋਈ ਆ, ਲੇਵਾ ਭਾਂਡਾ ਬਹੁਤ ਜ਼ਿਆਦਾ ਵੱਡਾ ਲਾਉਂਦੀ ਆ।
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ।
ਵੀਰੇ ਲੋਕਾਂ ਕੋ 75 80 ਨਹੀਂ ਮੰਗਣਾ ਹਨਾ, ਵੀ ਵੈੜ ਲੋਕਾਂ ਕੋ 85 ਵੀ ਮੰਗ ਲਈਏ ਭਾਵੇਂ, ਪਰ ਆਪਾਂ ਬਿਲਕੁਲ ਜਾਇਜ਼ ਜਿਹੜੀ 66,000 ਦੀ ਵੈੜ ਦੇ ਦੇਣੀ, ਵਿੱਚੋਂ ਨਿੱਕਾ ਜਿਹਾ ਮਾਨਤਾਨ ਹੋ ਜਾਊਗਾ।
ਕੱਢੀਏ ਬਾਹਰ ਨੂੰ। ਦਿਨ ਕਿੰਨੇ ਦੱਸਿਆ?
10 ਤੋਂ 12 ਵੀਰੇ।
ਕੱਢੀਏ ਬਾਹਰ ਨੂੰ। ਆ ਦੋਸਤੋ, 1 ਨੰਬਰ, ਦੂਜਾ ਸੂਆ, ਜਰਸੀ ਬਰੀਡ ਦੀ ਪੂਰੀ ਵੱਡੀ ਵਹਿੜ। ਬਾਈ ਦੱਸਦਾ ਕਿ ਫਾਰਮ ਚੋਂ ਵਹਿੜ ਲਈ ਆ, 20-21 ਕਿਲੋ ਦੁੱਧ ਪਹਿਲੇ ਸੂਏ ਪਲੂਨ ਨੇ ਦਿੱਤਾ। ਪਿਛਲੇ ਸੂਏ ਦੀ ਵੀ ਬਾਈ ਕਹਿੰਦਾ ਆਪਣੀ ਵਹਿੜ ਵੇਖੀ ਵੀ ਆ। ਦੂਜੇ ਸੂਏ ਹੁਣ ਇਹ ਸੂਣ ਨੂੰ ਤਿਆਰ ਹੈ, ਵੱਡੀ ਵੱਡੀ ਪੂਰੀ ਹੈ। HF ਵਹਿੜਾਂ ਜਿੱਡਾ ਕੱਦ ਆ, ਜਰਸੀਆਂ ਘੱਟ ਹੀ ਆ ਏਡੇ ਕੱਦ ਕਾਠ ਵਾਲੀਆਂ।
ਫੁੱਲ ਹੀ ਵੱਡੀ ਹੈ ਤੇ ਫੁੱਲ ਹੀ ਲੰਮੀ ਆ ਮੰਨ ਲਓ।
ਦਿਨ ਕਿੰਨੇ ਦੱਸਿਆ ਗੋਰੇ?
10-12।
10-12 ਦਿਨ ਡੇਟ ਮੁਤਾਬਕ ਕੱਚੀ ਆ, ਵਹਿੜ ਫੁੱਲ ਹੀ ਚੰਗੀ ਆ। ਜੇ ਕੋਈ ਭੈਣ ਭਰਾ 10-12 ਦਿਨ ਚੰਗੀ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਆ, ਜੇ ਕੋਈ ਵਪਾਰੀ ਭੈਣ ਭਰਾ ਵੀ ਲੈ ਲੈਂਦਾ, ਤਿਆਰ ਕਰਕੇ ਵੀ ਸੇਲ ਕਰਦਾ, ਤਾਂ ਵੀ ਕਰਮਾਂ ਵਾਲੀ ਵਧੀਆ ਰੱਜਵਾਂ ਨਫਾ ਦੇ ਜੂਗੀ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਅੱਜ ਕੱਚੀ ਦਾ ਮੁੱਲ ਹੈ 66,000। ਕੱਚੀ ਵੀ ਕੋਈ ਬਾਹਲੀ ਨਹੀਂ, ਕਿਹੜਾ ਮਹੀਨੇ ਦੀ ਕੱਚੀ ਆ, 10-12 ਦਿਨਾਂ ਦੀ ਕੱਚੀ ਆ। ਕਈ ਵਾਰ ਪਤਾ ਨਹੀਂ ਹੁੰਦਾ, ਜਾਨਵਰ 2 ਦਿਨ ਪਹਿਲਾਂ ਵੀ ਸੂ ਸਕਦਾ, ਪਰ ਜਾਨਵਰ ਬਹੁਤ ਚੰਗਾ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਜਰਸੀ ਲੈਣ ਦਾ ਚਾਹਵਾਨ ਹੋਵੇ, ਵੱਡੀ ਜਰਸੀ ਲੈਣ ਦਾ ਚਾਹਵਾਨ ਹੋਵੇ, 66,000 ਦੀ ਦੇ ਦੇਣੀ ਆ। ਮੋਟੇ ਮੋਟੇ ਥਾਣ ਆ, ਕੋਈ ਵਾਧੂ ਫੋੜ ਛਾਂਗ ਹੈ ਨਹੀਂ, ਆਦੀ ਚਵਾਈ ਵਾਲੇ ਥਾਣ। ਬਾਕੀ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ। ਤੇ 5 ਵਹਿੜਾਂ ਹੋਰ ਆ।
2 ਨੰਬਰ ਤੇ ਆ ਜੀ ਗੋਰੇ।
2 ਨੰਬਰ ਵੈੜ ਨੇ ਵੀਰੇ ਪਹਿਲੇ ਸੂਏ ਸੂਣਾ ਵਾ, ਹੈਗੀ ਤਿਆਰ ਹੀ ਆ, ਕੋਈ 2 ਦਿਨ ਲੈ ਜੇ 4 ਲੈ ਜੇ, ਮੰਨ ਲਓ ਇੰਨੀ ਕੁ ਕੱਚੀ ਹੈ ਇਹ ਵੱਛੀ। ਤੇ ਜਿਹੜਾ ਮੁੱਲ ਹੋਊਗਾ ਵੀਰੇ ਇਹਦਾ 45,000 ਚੋਂ ਮਾਨਤਾਨ ਹੋ ਜਾਊਗਾ।
ਪਹਿਲਣ ਵੱਛੀ ਆ।
ਪਹਿਲਣ ਵੱਛੀ, ਹਾਂਜੀ।
ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੀ?
ਵੀਰੇ ਵੱਛੀ ਮੰਨ ਕੇ ਚਲੋ ਆਪਣੀ ਲੋਕਲ ਲਈ ਆ, ਤੇਰੇ ਪਿੰਡੋਂ ਹੀ ਲਈ ਆ ਇਹ ਵੱਛੀ ਆਪਣੀ।
ਠੀਕ ਹੈ।
ਹਾਂਜੀ, ਤੁਹਾਡੇ ਪਿੰਡੋਂ ਹੀ ਲਈ ਆ। ਵੀ ਮੇਰੇ ਹਿਸਾਬ ਨਾਲ ਵੱਛੀ 14-15 ਕਿਲੋ ਦੁੱਧ ਚਾਹੀਦਾ। ਸਭ ਤੋਂ ਆਪਾਂ ਨੂੰ ਨਾ ਵੱਧ ਪਿਆਰੀ ਲੱਗਦੀ ਇਹ ਵੱਛੀ, ਲੇਵੇ ਭਾਂਡੇ ਦੀ ਇੰਨੀ ਖੁੱਲੀ ਆ ਵੱਛੀ, ਵੀ ਥੋੜੀ ਅੱਜ ਭਲੂਣ ਜੀ ਕਰ ਗਈ ਆ ਲੇਵੇ ਤੇ।
ਠੀਕ ਹੈ। ਉਹ ਤਾਂ ਚਲੋ ਜਾਨਵਰ ਕਰ ਜਾਂਦਾ ਐਵੇਂ।
ਹਾਂਜੀ, ਪਰ ਵੀ ਦੂਜੇ ਸੂਏ ਵਾਲੀਆਂ ਵਹਿੜਾਂ ਵਰਗਾ ਲੇਵਾ ਲਾਊਗੀ ਵੀਰੇ ਵੱਛੀ ਇਹ।
ਕੱਢੀਏ ਬਾਹਰ। 45 ਦੀ ਇਹ।
ਵਿੱਚੋਂ ਮਾਨਤਾਨ ਹੋ ਜੂ।
45 ਚੋਂ ਮਾਨਤਾਨ ਹੋ ਜੂ। ਇੱਕ ਨੰਬਰ ਦਾ 66,000 ਚੋਂ ਮਾਨਤਾਨ ਹੋ ਜੂ।
ਰੰਗ ਚਮਕ ਦੇਖੀ ਵੀਰੇ ਵੱਛੀ ਦੀ ਨਾਲ।
ਦੋਸਤੋ ਚਮਕ ਚਮਕ ਵਾਕਿਆ ਹੀ ਬਹੁਤ ਆ। ਵੀਰ ਦੱਸਦਾ ਕਿ ਮੇਰੇ ਪਿੰਡ ਤੋਂ ਲਈ ਆ, ਰੋਡਿਆਂ ਤੋਂ ਵਹਿੜ ਲਈ ਆ। ਵੱਛੀ ਦੇ ਹਿਸਾਬ ਨਾਲ ਬਾਈ ਕਹਿੰਦਾ 14-15 ਕਿਲੋ ਦੁੱਧ ਨਾਰਮਲ ਹੀ ਪਿਆ ਜੂ। ਬਾਕੀ ਸਵੈਲਿੰਗ ਕੀਤੀ ਹੋਈ, ਹਲਕੀ ਜੀ ਭਲ ਕੀਤੀ ਹੋਈ ਹੈ, ਇਹ ਨਾ ਗੱਭਣ ਪਸ਼ੂ ਨਾਰਮਲ ਹੀ ਆਮ ਹੀ ਕਰ ਜਾਂਦਾ। ਵੱਛੀ ਦੇ ਹਿਸਾਬ ਨਾਲ ਪ੍ਰਾਈਜ਼ ਇਹਦਾ ਵੀ ਜਾਇਜ਼ ਹੀ ਆ, 45,000। ਬਾਕੀ ਜਿਹੜੇ ਭੈਣ ਭਰਾ ਪੁਰਾਣੇ ਸਮੇਂ ਦੇ ਆਪਣੇ ਨਾਲ ਜੁੜੇ ਵੇ ਆ ਤੇ ਉਹ ਵੀਰ ਗੋਰੇ ਨੂੰ ਜਾਣਦੇ ਹੀ ਆ, ਕਿਉਂਕਿ ਪੁਰਾਣੇ ਸਮੇਂ ਦੀਆਂ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਰੈਗੂਲਰ ਹੀ ਅਪਲੋਡ ਹੋ ਰਹੀਆਂ, ਸਾਰੇ ਵੀਰ ਭਰਾ ਵੀਰ ਨੂੰ ਜਾਣਦੇ ਹੀ ਆ।
ਬਹੁਤ ਵੱਡਾ ਲੇਵਾ ਲਾਊਗੀ ਵੀਰੇ ਵੱਛੀ, ਮੰਨ ਲਓ ਜਿੱਦਣ ਸੂਸ ਆ ਕੇ ਨਿਖਰ ਗਈ ਨਾ, ਇੱਕ ਬੜੀ ਸ਼ਾਨਦਾਰ ਜੀ ਚੀਜ਼ ਬਣ ਜੂਗੀ।
ਠੀਕ ਹੈ ਜੀ।
ਹਾਂਜੀ
ਦੋਸਤੋ ਵੀਰ ਕਹਿੰਦਾ ਲੇਵਾ ਲਾਊ ਬਹੁਤ। ਮੇਰੇ ਹਿਸਾਬ ਨਾਲ ਵੀਰ ਕਹਿੰਦਾ ਸਾਰੀਆਂ ਵਹਿੜਾਂ ਨਾਲੋਂ ਇਹ 2 ਨੰਬਰ ਵੱਛੀ ਚੰਗੀ ਆ, ਵੱਡਾ ਲੇਵਾ ਤਿਆਰ ਕਰੂਗੀ। 45,000 ਦੀ ਦੇ ਦੇਣੀ ਆ, ਵਿੱਚੋਂ ਮਾਨਤਾਨ ਹੋ ਜੂ। ਇੱਕ ਨੰਬਰ 66,000 ਚੋਂ ਮਾਨਤਾਨ ਹੋ ਜੂ, 20-21 ਕਿਲੋ ਦੁੱਧ ਪਿਆ ਜੂ। 3 ਨੰਬਰ ਗੋਰੇ।
3 ਨੰਬਰ ਵੱਛੀ ਨੇ ਦੂਜੇ ਸੂਏ ਸੂਣਾ ਵੀਰੇ, 20 ਦਿਨ ਦੀ ਕੱਚੀ ਆ ਵੱਛੀ ਅਜੇ।
ਓਕੇ।
ਜਿਹੜਾ ਪਹਿਲੇ ਸੂਏ ਦਾ ਮਾਲਕਾਂ ਨੇ 14 ਕਿਲੋ ਦੁੱਧ ਦੱਸਿਆ ਵੀਰੇ ਇਹਦਾ, ਤੇ 20 ਦਿਨ ਲਊਗੀ ਵੱਛੀ ਅਜੇ।
ਜਾਇਜ਼ ਮੁੱਲ।
ਅੱਜ ਦਾ ਮੁੱਲ ਵੀਰੇ 41,000 ਰੁਪਈਆ ਹੋਊਗਾ, ਪਰ ਵੱਛੀ ਦੀ ਕੁਆਲਿਟੀ ਬਰੀਡ ਤੁਸੀਂ ਆਪ ਹੀ ਚੈੱਕ ਕਰ ਲਓ ਕਿੰਨੀ ਆ।
ਦੋਸਤੋ ਅੱਜ ਦਾ ਮੁੱਲ ਵੀਰ ਕਹਿੰਦਾ 41,000 ਹੋਊਗਾ। 20 ਦਿਨ ਡੇਟ ਮੁਤਾਬਕ ਹਜੇ ਪੈਂਡਿੰਗ ਹੈ। ਵੱਛੀ ਬਰੀਡ ਵਾਈਜ਼ ਫੁੱਲ ਹੀ ਆ, ਜਰਸੀ ਬਰੀਡ ਦੀ ਵਹਿੜ ਹੈ, ਬਰੀਡ ਫੁੱਲ ਹੈ, 20 ਦਿਨਾਂ ਦੀ ਕੱਚੀ ਹੈ। ਜੇ ਕੋਈ ਭੈਣ ਭਰਾ ਇੱਕ ਗੱਟਾ ਇਹਨੂੰ ਟ੍ਰਾਂਜੀਸ਼ਨ ਦਾ ਪਾ ਦਿੰਦਾ ਕਾਰਗਰ ਵਾਲਾ 2200 20 30 ਦਾ ਸ਼ਾਇਦ ਆਉਂਦਾ, ਤੇ ਨਾਲੇ ਤਾਂ ਵਜਨ ਹੋਰ ਕਰ ਜੂਗੀ। 20 ਦਿਨ ਸਾਂਭਣੀ ਤਾਂ ਹੈਗੀ ਹੈਗੀ ਆ, ਉੱਥੇ ਅਗਲਾ 2000 ਮੰਨ ਲੈ ਕੇ ਹੋਰ ਮਹਿੰਗੀ ਲੈ ਲਈ ਸਹੀ, ਪਰ ਰਾਜੀ ਫੁੱਲ ਹੋ ਜੂ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ, ਤੇ ਵਧੀਆ ਖੁੱਲਾ ਦੁੱਧ ਪਿਆ ਜੂ ਕਰਮਾਂ ਵਾਲੀ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ।
ਬਹੁਤ ਸੋਹਣਾ ਲੇਵਾ ਕੱਢੂਗੀ ਵੀਰੇ, ਮੰਨ ਲਾ ਫਿਟਿੰਗ ਵਾਲਾ ਲੇਵਾ ਕੱਢੂਗੀ। ਬੂਥੀ ਚੈੱਕ ਕਰਿਓ ਵੱਛੀ ਦੀ ਕਿੰਨੀ ਕੁਆਲਿਟੀ ਆ।
ਹਾਂ, ਬਰੀਡ ਵਾਈਜ਼ ਦੋਸਤੋ ਫੁੱਲ ਹੀ ਆ, ਜਰਸੀ ਨਸਲ ਦੀ ਦੂਜਾ ਸੂਆ, ਫੁੱਲ ਜਾਤ ਵਾਲੀ ਵੱਛੀ। ਉਹ ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਜਾਨਵਰ ਚੰਗਾ, ਕੱਲਾ ਕੱਚਾ ਕੱਚਾ, ਜੇ ਕੋਈ ਕੱਚਾ ਸਾਂਭ ਲੂਗਾ 2000 ਹੋਰ ਅਗਲਾ ਮੰਨ ਲੈ ਕੇ ਹੋਰ ਮਹਿੰਗੀ ਲੈ ਲਈ ਹੈ। ਗੱਟਾ ਇਹਨੂੰ ਪਾ ਦੇ 20 ਦਿਨਾਂ ਜਿਹਨੇ ਵਧੀਆ ਬੜੇ ਆਰਾਮ ਨਾਲ ਇਹ ਗੱਟਾ ਖਾ ਜਾਣਾ, ਨਾਲੇ ਤਾਂ ਵਜਨ ਫੁੱਲ ਕਰ ਜੂਗੀ ਤੇ ਸੋਹਣਾ ਹਵਾਨਾ ਤਿਆਰ ਕਰਕੇ ਸੂ ਤੇ ਵਧੀਆ ਚੰਗਾ ਦੁੱਧ ਪਿਆ ਜੂ।
4 ਨੰਬਰ ਗੋਰੇ।
4 ਨੰਬਰ ਵੱਛੀ ਵੀਰੇ ਪਲੂਣ ਆ, ਪਹਿਲਾ ਸੂਆ ਵਾ। 12 ਦਿਨ ਦਾ ਮਾਲਕਾਂ ਨੇ ਦੱਸਿਆ ਵੀਰੇ, ਅੱਜ ਹੀ ਲਈ ਆ ਵੱਛੀ ਉਹ ਵੀ 12 ਦਿਨ ਇਹਦੇ ਦਿਨ ਪੂਰੇ ਹੋਣ ਚ ਪਏ, 12 ਦੇ 15 ਵੀ ਲੈ ਸਕਦੀ ਆ।
ਠੀਕ ਹੈ।
ਬਹੁਤ ਹੀ ਜ਼ਿਆਦਾ ਕੁਆਲਿਟੀ ਵਾਲੀ ਵੱਛੀ ਵੀਰੇ, ਨਿੱਕੀ ਜਿਹੀ ਬੂਥੀ ਆ, ਬਰੀਡ ਬਾਹਲੀ ਸੋਹਣੀ ਆ ਵੱਛੀ ਦੀ।
ਜਾਇਜ਼ ਜਿਹਾ ਮੁੱਲ।
ਇਹ ਵੱਛੀ ਦੇ ਦਾਂਗੇ ਵੀਰੇ ਆਪਾਂ ਅੱਜ 48,000 ਰੁਪਏ ਦੀ।
ਕਿੰਨਾ ਕੁ ਦੁੱਧ ਪਿਆ ਜੀ?
ਵੀਰੇ ਜਿੰਨਾ ਵੱਛੀ ਦਾ ਵਜਨ ਆ, ਚੌੜੀ ਚੌੜੀ ਵੀ 14-15 ਕਿਲੋ ਚਾਹੀਦਾ ਨਾ। ਬਾਕੀ ਕੋਈ ਵੀ ਵੈੜ ਆਪਾਂ ਤਾਂ ਅੱਗੇ ਵੀ ਕਹੀਦਾ ਵੀ ਸਮਝ ਨਾਲ ਲੈ ਲਵੇ ਅਗਲਾ ਕਿੰਨਾ ਲੈ ਸਕਦਾ ਹਨਾ।
48 ਦੀ।
48 ਚੋਂ ਮਾਣ ਤਾਨ ਹੋ ਜੂ ਨਿੱਕਾ ਜਿਹਾ।
48 ਚੋਂ ਮਾਣ ਤਾਨ ਹੋ ਜੂ। ਬਾਕੀ ਵੀਰ ਕਹਿੰਦਾ ਆਪਾਂ ਅੱਗੇ ਵੀ ਕਹਿੰਨੇ ਆ, ਅੱਜ ਵੀ ਕਹਿੰਨੇ ਆ। ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਛੋਟੀ ਜੀ ਬੂਥੀ ਆ, ਬੋਦੀ ਵਾਲੀ ਵੱਛੀ, ਜਰਸੀ ਬਰੀਡ। ਕਿ ਵੀਰ ਕਹਿੰਦਾ ਆਪਾਂ ਅੱਗੇ ਵੀ ਕਹਿੰਨੇ ਆ, ਅੱਜ ਵੀ ਕਹਿੰਨੇ ਆ, ਜਿਹੜਾ ਵੀ ਜਾਨਵਰ ਅਗਲਾ ਲੈਂਦਾ, ਅਗਲਾ ਆਪਦੀ ਜੱਜਮੈਂਟ ਨਾਲ ਲਵੇ ਕਿ ਇਹ ਜਾਨਵਰ ਕਿੰਨਾ ਕੁ ਦੁੱਧ ਪਿਆ ਜੂ, ਕਿਉਂਕਿ ਇਹ ਮਾਲ ਕਿਹੜਾ ਵੀਰ ਦੇ ਘਰ ਦਾ ਖਰੀਦਿਆ ਹੋਇਆ ਹੈਗਾ ਮਾਲ, ਵਪਾਰ ਕਰਦਾ ਵੀਰ, ਨਿੱਤ 5-7 ਵਹਿੜਾਂ ਆਉਂਦੀਆਂ, ਸੇਲ ਹੋ ਕੇ ਚਲੀਆਂ ਜਾਂਦੀਆਂ। ਇਹ ਆਪਦੀ ਸਮਝ ਨਾਲ ਜਾਨਵਰ ਲੈਂਦਾ, ਜਿਹਨੇ ਜਾਨਵਰ ਲੈਣਾ ਉਹ ਅਗਲਾ ਆਪਦੀ ਸਮਝ ਨਾਲ ਲੈ ਲੇ। 48,000 ਦੀ ਵੀਰ ਕਹਿੰਦਾ ਅੱਜ ਦੇ ਦੂੰਗਾ।
ਉੱਤੋਂ ਚੌੜੀ ਚੂੜੀ ਦੇਖ ਲੈ ਵੀਰੇ, ਵਜਨ ਕਿੰਨਾ ਵਧੀਆ।
ਹਾਂ, ਵਜਨ ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਚਾਰ ਹੀ ਥਣ ਹੈ। 10-12 ਦਿਨਾਂ ਦੀ ਡੇਟ ਮੁਤਾਬਕ ਵੀਰ ਦੱਸਦਾ ਇਹ ਕੱਚੀ ਹੈ। ਅੱਜ ਦਾ ਮੁੱਲ 40 ਤੇ 8, 48,000, ਉਹਦੇ ਚੋਂ ਮਾਣ ਤਾਣ ਹੋ ਜਾਊਗਾ। ਚਮਕ ਚਮਕ ਸਾਰੀਆਂ ਵਹਿੜਾਂ ਦੇ ਪਿੰਡਿਆਂ 'ਚ ਫੁੱਲ ਹੀ ਆ।
ਲੇਵਾ ਬਹੁਤ ਸੋਹਣਾ ਫਿਟਿੰਗ ਵਾਲਾ ਲਾਊਗੀ ਵੀਰੇ, ਮੰਨ ਲਾ ਇਹ ਨਹੀਂ ਟੋਟਮਾ ਲੌਂਕਣਾ ਹੋਊਗਾ।
ਸਹੀ ਹੈ।
ਹਾਂਜੀ।
ਦੋਸਤੋ ਵੀਰ ਦਾ ਲੇਵਾ ਬਹੁਤ ਸੋਹਣਾ ਸ਼ਾਨਦਾਰ ਤਿਆਰ ਕਰੂ, ਜਦੋਂ ਤਿਆਰ ਹੋਊਗੀ 10-12 ਦਿਨਾਂ 'ਚ ਇਹਨੇ ਤਿਆਰ ਹੋ ਜਾਣਾ, ਬੱਚਾ ਦੇ ਜੂਗੀ। ਇੱਕ ਅੱਗੇ ਹੋਰ 5 ਨੰਬਰ ਤੇ ਇਹਦਾ ਗੋਰੇ।
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਲਊਗੀ ਇਹ ਹਫ਼ਤੇ ਤੋਂ 10 ਦਿਨ ਵੀਰੇ। 14 ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਤੇ ਜਿਹੜਾ ਅੱਜ ਦਾ ਰੇਟ ਇਹਦਾ 42 ਚੋਂ ਮਾਣ ਤਾਨ ਹੋ ਜਾਊਗਾ ਵੀਰੇ।
ਸਮਾਂ
ਇਹ ਹਫ਼ਤੇ ਤੋਂ 10 ਦਿਨ ਜੀ। ਲੇਵਾ ਬਹੁਤ ਵੱਡਾ ਲਾਊਗੀ, 14 ਕਿਲੋ ਦੁੱਧ ਦੱਸਿਆ ਪਹਿਲੇ ਸੂਏ ਦਾ।
ਠੀਕ ਹੈ।
ਹੈ ਜਰਸੀ ਹੈ ਪਿਓਰ, ਛੋਟੀ ਬੂਥੀ, ਰੰਗ ਹੀ ਮੰਨ ਲਓ ਚਿੱਟਾ ਡੱਬਾ ਵਾ, ਹੈਗੀ ਜਰਸੀ ਹੈ ਜੀ।
ਦੋਸਤੋ ਬਰੀਡ ਜਰਸੀ ਆ, ਪਰ ਉਹਦਾ ਕਲਰ ਤੁਹਾਡੇ ਸਾਹਮਣੇ ਹੀ ਆ, ਪ੍ਰਿੰਟ ਡੱਬਾ ਹੈਗਾ ਵਾ। ਪਰ ਜੇ ਕੋਈ ਕਹਿ ਦੇਵੇ ਕਿ ਉੱਦਾਂ ਇਹ HF ਦੀ ਵੱਛੀ ਆ, ਇਹ HF ਦੀ ਵੱਛੀ ਹੈ ਨਹੀਂ, ਬਰੀਡ ਜਰਸੀ ਆ। ਜਿਵੇਂ ਰੰਗ ਗੋਰਾ ਕਾਲਾ ਹੁੰਦਾ, ਉਹਦਾ ਰੰਗ ਬਾਈ ਜ਼ਰੂਰ ਇਹਦਾ ਬਦਾਮੀ ਰੰਗ ਨਹੀਂਗਾ, ਡੱਬੇ 'ਚ ਆ ਜਾਂਦੀ ਆ, ਪਰ ਹੈਗੀ ਜਰਸੀ ਆ। 42।
ਵਜਨ ਬਹੁਤ ਜ਼ਿਆਦਾ ਵੀਰੇ, ਦੋ ਗਾਵਾਂ ਜਿੰਨਾ ਵਜਨ ਆ, ਲੇਵਾ ਬਹੁਤ ਲਾਊਗੀ। ਮੰਨ ਲਾ ਢਿੱਲ ਦੇਖ ਲਓ ਤੁਸੀਂ ਆਪ ਹੀ ਕਿੰਨੀ ਆ, ਬਹੁਤ ਜ਼ਿਆਦਾ ਢਿੱਲ ਆ ਵੱਛੀ ਦੇ।
ਵਲ ਢਿੱਲਾਂ ਪਈਆਂ ਬਹੁਤ ਆ। ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਤਿਆਰ ਹੋ ਜੂਗੀ। ਅੱਜ ਦਾ ਮੁੱਲ 42,000, 14 ਕਿਲੋ ਦੁੱਧ ਦਿੱਤਾ ਵੀਰ ਕਹਿੰਦਾ ਪਹਿਲਾਂ ਨੇ, 14 ਮੰਨ ਕੇ ਭਾਵੇਂ ਅਗਲਾ ਸੌਦਾ ਕਰ ਲੇ। 14 ਕਿਲੋ ਦੁੱਧ ਵੀ ਬਹੁਤ ਹੁੰਦਾ, 7 ਕਿਲੋ ਸੁਬਾਹ, 7 ਕਿਲੋ ਸ਼ਾਮ ਨੂੰ, ਲੇਟ ਵਰਗਾ ਦੁੱਧ ਹੁੰਦਾ, ਮੱਝਾਂ ਵਰਗਾ ਜਰਸੀਆਂ ਦਾ। ਤੇ ਉਸ ਹਿਸਾਬ ਨਾਲ 42,000 ਦੀ ਤਾਂ ਫੰਡਰ ਮੱਝ ਵੀ ਨਹੀਂ ਆਉਂਦੀ, ਜਿਹਦੇ ਮਗਰ ਦੁੱਧ ਤਾਂ ਕਾਹਦਾ ਹੋਣਾ, ਕੱਲੀ ਪੂਛ ਹੀ ਹੋਣੀ ਆ, ਉਹ ਵੀ ਨਹੀਂ 42,000 ਦੀ ਆਉਂਦੀ। ਉਹ ਵੀ ਲਾਪੂ ਵਾਲੇ ਪਾਸੇ ਘੱਟੋ ਘੱਟ 45-50 ਹਜ਼ਾਰ ਦੀਆਂ ਵਿਕੀ ਜਾਂਦੀਆਂ, ਤੇ ਵੱਧ ਵਜਨ ਉਹ ਤੋਂ ਉਦੋਂ ਤਾਂਹ ਨੂੰ ਜਾ ਵੜਦੀਆਂ। ਲਾਸਟ ਗੋਰੇ।
ਇਹ ਵੈੜ ਦੂਜੇ ਸੂਏ ਸੂਈ ਆ ਵੀਰੇ, ਮਗਰ ਇਹਦੇ ਵੱਛਾ ਵੀਰੇ, ਜਿਹੜਾ ਮਾਲਕਾਂ ਨੇ ਅੱਜ ਹੀ ਵੱਛੀ ਲਈ, 12 ਕਿਲੋ ਦੁੱਧ ਦੱਸਿਆ ਵੀਰੇ ਆਪਾਂ ਨੂੰ। ਚਵਾਈ ਇੱਕ ਨੰਬਰ, ਠੰਡੀ ਸੀਲ ਆ ਵੀਰੇ।
ਕੋਟ ਕਿੱਥੋਂ ਲਿਆਂਦਾ ਉਹਦਾ?
ਕੋਟ ਵੀਰੇ ਕਾਫੀ ਬਣਾਏ ਆ ਬੱਚਿਆਂ ਵਾਲੇ।
ਠੰਡ ਕਰਕੇ।
ਹਾਂ, ਠੰਡ ਕਰਕੇ ਬੱਚੇ ਬਚਾਉਣੇ ਪੈਂਦੇ ਫਿਰ ਹਨਾ, ਕੇਅਰ ਬੱਚਿਆਂ ਨਾਲ ਹੀ ਗਾਵਾਂ ਜੀ ਹਨਾ।
ਹਾਂ, ਬੱਚਿਆਂ ਨਾਲ ਹੀ ਸਬੂਤ ਆ।
ਹਾਂਜੀ।
ਦੁੱਧ ਅਗਲਾ ਕਹਿੰਦੇ 12 ਕਿਲੋ ਆ, ਜਾਇਜ਼ ਜਿਹਾ ਮੁੱਲ।
12 ਕਿਲੋ ਵੀਰੇ, ਹਾਂਜੀ।
ਵੀਰ, ਇਹਦਾ ਮੁੱਲ 38 40 ਜਿੰਨਾ ਮਰਜ਼ੀ ਕਰਾ ਲਓ, ਜਿਹੜੀ ਤਾਂ ਯੈਸ ਨੋ 36 ਦੀ ਹੋਣੀ ਆ ਨਾ, ਜੇ ਕਿਸੇ ਭਰਾ ਨੇ ਸੌਦੇਬਾਜ਼ੀ ਕਰਨੀ ਫਿਰ 40 38 ਮੰਗ ਲਾਂਗੇ।
ਠੀਕ ਹੈ।
ਹਨੇ ਉਵੇਂ ਆਪਾਂ ਯੈਸ ਨੋ 36,000 ਦੀ ਵੈੜ ਦੇ ਦੇਣੀ ਹੈ।
ਜੇ ਕੋਈ ਭਕਾਈ ਨਹੀਂ ਕਰਨੀ ਤਾਂ 36 ਦੀ ਦੇ ਦੇਣੀ ਹੈ। ਜੇ ਕਿਸੇ ਨੂੰ ਹੁੰਦਾ 2-4000 ਘਟਾਉਣਾ ਫਿਰ ਮੁੱਲ 2-4000 ਪਹਿਲਾਂ ਹੀ ਵੱਧ ਮੰਗ ਲਿਆ ਅਗਲਾ।
ਫਿਰ ਉਹ ਮੁੱਲ ਉਸ ਹਿਸਾਬ ਨਾਲ।
ਦੋਸਤੋ, ਇਹ ਵੀ ਗੱਲ ਸਹੀ ਹੈ, ਜੇ ਕਿਸੇ ਨੇ ਭਕਾਈ ਕੋਈ ਨਹੀਂ ਕਰਨੀ, ਇਕੱਲੇ ਛੋੜ ਕਰਾਉਣੀ ਆ ਵਿੱਚੋਂ, ਤਾਂ 36,000 ਦੀ ਦੇ ਦੇਣੀ ਆ। ਤੇ ਜੇ ਕਿਸੇ ਨੂੰ ਲੱਗਦਾ 2-4000 ਘਟਾਉਣਾ ਆਪਾਂ, ਫੇਰ ਮੁੱਲ 40 ਕਰਾ ਲਓ, 42 ਕਰਾ ਲਓ। ਜੇ 42 ਕਰਾ ਲਿਆ ਤਾਂ 6000 ਘੱਟ ਕੇ ਲਾ ਲਓ ਭਕਾਈ ਕਰਕੇ ਅੱਧਾ ਘੰਟਾ। ਜੇ 40 ਕਰਾ ਲਿਆ ਤਾਂ 4000 ਭਕਾਈ ਕਰਕੇ ਅੱਧੇ ਘੰਟੇ 'ਚ ਘੱਟ ਗਏ। ਤੇ ਜੇ ਕੋਈ ਭਕਾਈ ਨਹੀਂ ਤਾਂ 36,000 ਦੀ ਦੇ ਦੇਣੀ ਆ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਇਹ ਲਾਸਟ ਹੈ ਤੇ ਸਾਰਿਆਂ ਨਾਲੋਂ ਹੀ ਘੱਟ ਮੁੱਲ ਇਹਦਾ 36,000 ਦੀ। 12 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਆ, 6 ਕਿਲੋ ਤੜਕੇ, 6 ਕਿਲੋ ਆਥਣੇ, 36,000 ਦੀ ਦੇ ਦੇਣੀ। ਤੇ ਜੇ 12 ਕਿਲੋ ਦੁੱਧ ਇਹਦੇ ਥੱਲੇ ਆ ਤੇ ਫਿਰ 35-36 ਹਜ਼ਾਰ ਦੀ 12 ਕਿਲੋ ਦੁੱਧ ਵਾਲੀ ਜਰਸੀ ਕਿਸੇ ਨੇ ਨਹੀਂ ਦੇਣੀ। ਮੈਂ ਅੱਗੇ ਵੀ ਕਹਿਣਾ ਉਹਨਾਂ, ਦੁਬਾਰਾ ਵੀ ਕਹਿ ਦਿੰਦਾ, ਕੋਈ 4-5 ਪਿੰਡ ਤੁਰ ਫਿਰ ਕੇ ਅਗਲਾ ਗੇੜਾ ਦੇ ਆਵੇ। ਜੇ ਕਿਸੇ ਨੂੰ 12 ਕਿਲੋ ਦੁੱਧ ਵਾਲੀ 36,000 ਦੀ ਮਿਲਦੀ ਹੋਈ, ਘੱਟ ਮਿਲਦੀ ਹੋਈ, ਤਾਂ ਅਗਲਾ ਲੈ ਲੇ, ਪਰ ਮੈਨੂੰ ਨਹੀਂ ਲੱਗਦਾ 12 ਕਿਲੋ ਦੁੱਧ ਵਾਲੀ 36,000 ਦੀ ਕੋਈ ਦਊ, ਕਿਸੇ ਨੇ ਨਹੀਂ ਦੇਣੀ। ਫੋਨ ਨੰਬਰ ਸਕਰੀਨ ਤੇ, ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ ਕਿਉਂਕਿ ਇਹ ਸੂਈ ਸਵਾਈ ਆ। 12 ਵਜਣ ਚ 1 ਮਿੰਟ ਰਹਿ ਗਿਆ, 11:59 ਤੇ ਵੀਡੀਓ ਬਣਾ ਰਹੇ ਆ। ਧੁੱਪ ਲੱਗੀ ਆ, ਪੂਰਾ ਵਧੀਆ ਦਿਨ ਆ। ਬਾਕੀ ਤੁਹਾਨੂੰ ਸੂਰਜ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਆ ਹੋਊਗਾ, ਕੋਈ ਸ਼ਾਮ ਦਾ ਟਾਈਮ ਨਹੀਂਗਾ। ਬਾਕੀ ਫੋਨ ਨੰਬਰ ਸਕਰੀਨ ਤੇ, ਬਿਲਕੁਲ ਜਾਇਜ਼ ਜੇ ਮੁੱਲ ਦੀਆਂ, ਸਸਤੇ ਮੁੱਲ ਦੀਆਂ 6 ਵੈੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਜੀਰੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਮੋਗਾ ਰੋਡ ਤੇ ਪਿੰਡ ਆ। ਬਾਕੀ ਫੋਨ ਨੰਬਰ ਚੱਲੀ ਜਾਂਦਾ, ਫੋਨ ਲਾਓ, ਤੁਹਾਨੂੰ ਸਭ ਪ੍ਰੋਪਰ ਐਡਰੈਸ ਮਿਲ ਜੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।